ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਸੂਝਵਾਨ ਪੰਜਾਬੀਓ ਅੱਜ ਪ੍ਰੀਖਿਆ ਦੀ ਘੜੀ ਆ ਇਸ ਟਾਈਮ ਤੇ ਰੁੱਸਣ ਮਨਾਉਣ ਵਾਲੀਆਂ ਘੜੀਆਂ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ ਇਹ ਮਨਾਂ ਦੇ ਵਿੱਚੋਂ ਸਾਡੇ ਗੱਲ ਨਿਕਲਣੀ ਚਾਹੀਦੀ ਆ ਕਿਉਂਕਿ ਜਿੱਡਾ ਵੱਡਾ ਕੇਂਦਰ ਦਾ ਹਮਲਾ ਵਾ ਜਿੱਡਾ ਵੱਡਾ ਹਮਲਾ ਸਿਸਟਮ ਨੇ ਕਰਵਾ ਦਿੱਤਾ ਵਾ ਇਸ ਹਮਲੇ ਦੇ ਵਿੱਚੋਂ ਜੇ ਐਦਾਂ ਹੀ ਢਾਈ ਪਾ ਖਿਚੜੀ ਦੇ ਉੱਤੇ ਬੈਠੇ ਰਹੇ ਕਿ ਆਪੋ ਆਪਣੀ ਪਕਾਉਣੀ ਆ ਔਰ ਸੱਦੇ ਡੀਕਦੇ ਰਹੇ ਸੁਨੇਹ ਡੀਕਦੇ ਰਹੇ ਤੇ ਬਹੁਤ ਵੇਲਾ ਦੂਰ ਚਲੇ ਜਾਊਗਾ ਜਦੋਂ ਨਿਗਾ ਮਾਰੀ ਦੀ ਆ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬੀਆਂ ਦਾ ਰਾਜ ਪ੍ਰਬੰਧ ਸੀ ਉਹ ਗਿਆ ਕਿਉਂ ਔਰ ਕੀ ਕਾਰਨ ਬਣਿਆ ਅਸਲ ਦੇ ਵਿੱਚ ਉਹ ਸਿਸਟਮ ਦੇ ਵਿੱਚ ਵੀ ਗਦਾਰਾਂ ਨੇ ਕੁਸਪੈਡ ਕੀਤੀ ਔਰ ਚਾਹ ਪੁਰੂਸਾਂ ਦੇ ਘੇਰੇ ਦੇ ਵਿੱਚ ਜਰਨੈਲ ਆ ਗਏ ਸੀ ਅੱਜ ਵੀ ਉਹ ਸਾਰਾ ਕੁਝ ਵਾਪਰ ਰਿਹਾ ਵਾ ਇਹ ਥੋੜੀ ਜੀ ਨਿਗਾ ਮਾਰ ਕੇ ਵੇਖੀਏ ਜਿਹੜੇ ਅੱਜ ਵੀ ਇਹ ਕਵੀਸ਼ਰਾਂ ਢਾਟੀਆਂ ਤੋਂ ਸੁਣ ਕੇ ਇਹ ਗੱਲ ਕਹਿੰਦੇ ਸੁਣੀਦੇ ਆ ਵੀ ਜੇ ਕਿਤੇ ਗਰਦਾਸ ਨੰਗਲ ਦੀ ਗੱਡੀ ਦੇ ਵਿੱਚ ਅਸੀਂ ਹੁੰਦੇ ਕਦੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਹੋ ਕੇ ਦਿੱਲੀ ਬੱਚੇ ਸਮੇਤ ਸਿੰਘਾਂ ਸਮੇਤ ਸ਼ਹੀਦ ਹੋਣ ਲਈ ਨਾ ਜਾਣ ਦਿੰਦੇ ਜਿਹੜੇ ਅੱਜ ਵੀ ਟਾੜੀਆਂ ਦੀਆ ਵਾਰਾ ਸੁਣ ਕੇ ਇਹ ਗੱਲਾਂ ਮਨਾਂ ਚ ਲੈ ਹੁੰਦੇ ਆ ਵੀ ਆਨੰਦਪੁਰ ਸਾਹਿਬ ਦੇ ਘੇਰੇ ਦੇ ਵਿੱਚੋਂ ਅਸੀਂ ਕਦੇ ਨਾ ਨਿਕਲ ਕੇ ਆਉਂਦੇ ਅੱਜ ਵੀ ਆਨੰਦਪੁਰ ਸਾਹਿਬ ਵਾਲੀ ਗੱਲ ਬਣੀ ਪਈ ਜੇ ਮਾਫ ਕਰਿਓ ਜੀ ਕਿਉਂਕਿ ਇੱਕ ਬੰਨੇ 20 ਦਿਨਾਂ ਤੋਂ ਮਰਨ ਵਰਤੇ ਬੈਠੇ ਹੋਏ ਡੱਲੇਵਾਲ ਜੀ ਦੀ ਰੋਜ਼-ਰੋਜ਼ ਸਿਹਤ ਜਿਹੜੀ ਆ ਉਹ ਵਿਗੜ ਰਹੀ ਆ ਰੋਜ਼-ਰੋਜ਼ ਉਹ ਇੱਕ ਕਦਮ ਮੌਤ ਵਾਲੇ ਪਾਸੇ ਵੱਧ ਰਿਹਾ ਇਹ ਸੋਚੋ ਜੇ ਵੱਧ ਕਿਦੇ ਵਾਸਤੇ ਰਿਹਾ ਕੀ ਉਹ ਕਿਸਾਨੀ ਬਚਾਉਣ ਲਈ ਨਹੀਂ ਵੱਧ ਰਿਹਾ ਕੀ ਉਹ ਕਿਰਤ ਬਚਾਉਣ ਲਈ ਨਹੀਂ ਹੈ ਬੰਨੇ ਵੱਧ ਰਿਹਾ ਕੀ ਉਹਨਾਂ ਦਾ ਜਿਹੜਾ ਫੈਸਲਾ ਲਿਆ ਆਇਆ ਵਾ ਦੱਸਿਓ ਵੀ ਕੱਲਾ ਆਪਦਾ ਪਰਿਵਾਰ ਬਚਾਉਣ ਲਈ ਜਾਂ ਆਪਣੇ ਆਪ ਨੂੰ ਬਚਾਉਣ ਲਈ ਲਿਆ ਆਇਆ ਫੈਸਲਾ ਵਾ ਜਿਹੜੇ ਕੇਂਦਰ ਸਰਕਾਰ ਦੇ ਕਹਿਣ ਤੇ ਇਥੋਂ ਦੀਆਂ ਏਜੰਸੀਆਂ ਦੇ ਕਹਿਣ ਤੇ ਪੀ ਭਾਈ ਤੁਸੀਂ ਪੈਦਲ ਦਿੱਲੀ ਆਹੇਦੇ ਟਰੈਕਟਰਾਂ ਦੇ ਨਾਲ ਟਰਾਲੀਆਂ ਦੇ ਨਾਲ ਦਿੱਲੀ ਦੇ ਵਿੱਚ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋਊਗੀ ਤੀਜਾ ਜਥਾ ਕੱਲ 14 ਨੂੰ ਕੁੱਟਿਆ ਗਿਆ ਪਾਣੀ ਮਾਰਿਆ ਦਰਜਨਾ ਜ਼ਖਮੀ ਹੋਏ ਕੀ ਇਹ ਜਿਹੜੇ ਦਿੱਲੀ ਵਾਲੇ ਪਾਸੇ ਵਧ ਰਹੇ ਆ ਇਹ ਉਹ ਨਹੀਂ ਗਏ ਜਿਹੜੇ ਕਿਰਤ ਨੂੰ ਬਚਾਉਣ ਲਈ ਜਾਂ ਕਿਸਾਨੀ ਨੂੰ ਬਚਾਉਣ ਲਈ ਲੱਗੇ ਹੋਏ ਆ ਇਹਨਾਂ ਦਾ ਕੋ ਵੱਖਰੀ ਲੜਾਈ ਆ ਕੀ ਜਿਹੜੀਆਂ ਮੰਗਾਂ ਤੋਂ ਮੋਦੀ ਮੁੱਕਰ ਚੁੱਕਾ ਵਾ ਜਿਹੜੀਆਂ ਮੰਗਾਂ ਤੋਂ ਉਹ ਪਿੱਛੇ हट ਗਿਆ ਵਾ ਉਹ ਮੰਗਾਂ ਪਾਰਦੀਆਂ ਸਾਰੀਆਂ ਜਥੇਬੰਦੀਆਂ ਨਾਲ ਉਹਨੇ ਮੰਨੀਆਂ ਨਹੀਂ ਸੀ ਕੀ ਨੋਟੀਫਿਕੇਸ਼ਨ ਜਾਰੀ ਕਰਾਉਣ ਦਾ ਸਮਾਂ ਨਹੀਂ ਸੀ ਕੀ ਉਥੋਂ ਦਿੱਲੀੋਂ ਜਦੋਂ ਉੱਠ ਕੇ ਆ ਗਏ ਆ ਅਜੇ 2 ਮਹੀਨੇ ਸਮਾਂ ਹੋਰ ਨਹੀਂ ਮੰਗ ਕਰਦਾ ਵੀ ਅੰਦੋਲਨ ਹੋਰ 2 ਮਹੀਨੇ ਚੱਲਦਾ ਕੱਲੀ ਕੱਲੀ ਚੀਜ਼ ਤੇ ਸਾਈਨ ਕਰਾਉਂਦੇ ਕੀ ਅਜੇ ਵੀ ਘਰੇ ਬੈਠੇ ਆਗੂਆਂ ਨੂੰ ਇਹ ਲੱਗਦਾ ਵਾ ਭਈ ਭਾਈ ਇਹ ਅੰਦੋਲਨ ਜਿਹੜਾ ਵਾ ਅਸੀਂ ਦਿੱਲੀ ਆਲਾ ਜਿੱਤ ਕੇ ਆਏ ਆ ਕੀ ਇਹ ਨਹੀਂ ਜਾਪਦਾ ਤੁਹਾਨੂੰ ਵੀ ਢੇਡੇ ਤਰੀਕੇ ਦੇ ਨਾਲ ਕਾਨੂੰਨ ਲਾਗੂ ਹੋਏ ਪਿਆ ਕਿ ਇਹ ਨਹੀਂ ਲੱਗਦਾ ਵੀ ਜਿੰਨੇ ਸਾਈਲਰਵਾ ਜਿੰਨੀਆਂ ਆਪਣੇ ਸਾਈਲੋ ਬਣੇ ਆ ਇਹ ਸਾਰੇ ਹੀ ਮਿੰਨੀ ਮੰਡੀਆਂ ਬਣ ਗਈਆਂ ਪ੍ਰਾਈਵੇਟ ਇਹਨਾਂ ਨੇ ਸਰਕਾਰੀ ਮੰਡੀ ਖਾ ਕੇ ਪ੍ਰਾਈਵੇਟ ਵਾਸਤੇ ਆਪਣੇ ਰਾਹ ਪੱਧਰੇ ਕਰ ਲਏ ਆ ਸੋ ਜੇ ਇਹ ਸਾਰਾ ਕੁਝ ਤੁਹਾਨੂੰ ਲੱਗਦਾ ਵਾ ਤੇ ਅਜੇ ਵੀ ਦੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ ਜਦੋਂ ਅਕਲ ਆਈ ਉਦੋਂ ਸੌਰ ਗਿਆ ਕਿਉਂਕਿ 20 ਕਰੋੜ ਦੇ ਕਰੀਬ ਕਿਸਾਨ ਮਜ਼ਦੂਰ ਸਿੱਧੇ ਤੌਰ ਤੇ ਜੁੜੇ ਹੋਏ ਖੇਤੀ ਨਾਲ 20 ਕਰੋੜ ਲੋਕ ਉੱਠ ਕੇ ਦਿੱਲੀ ਦਰਬਾਰ ਵਾਲੇ ਪਾਸੇ ਮੂੰਹ ਕਰ ਲੈਣ ਤੇ ਮੈਂ ਤੇ ਨਾ ਵੀ ਸ਼ਾਇਦ ਅਮਿਤ ਸ਼ਾਹ ਮੋਦੀ ਨੂੰ ਦੇਸ਼ ਛੱਡ ਕੇ ਕਿਤੇ ਹੋਰ ਸ਼ਰਨੀ ਲੈਣੀ ਪਵੇ ਕਿਉਂਕਿ ਦਿੱਲੀ ਦੇਲਵਾਲਿਆਂ ਦੀ ਆ ਦਿੱਲੀ ਪੰਜਾਬੀ ਪੰਜਾਬੀਓ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਦਿੱਲੀ ਨੂੰ ਬਚਾਉਣ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਚਾਦਰੀ ਚੌਕ ਇਸ ਗੱਲ ਦੀ ਗਵਾਹੀ ਭਰਦਾ ਵਾ ਸੱਚ ਨੂੰ ਬਚਾਉਣ ਲਈ ਜਿਵੇਂ ਮਹਿਰੋਲੀ ਦੇ ਵਿੱਚ ਸ਼ਹੀਦੀਆਂ ਹੋਈਆਂ ਇਹ ਸਾਰਾ ਕੁਝ ਕਿਤੇ ਅੱਖੋ ਪਰੋਖ ਕੀਤਾ ਜਾ ਸਕਦਾ ਵਾ ਅੱਜ ਲੋੜਵੰਦੀ ਜੇ ਜਿਹੜਾ ਜਿਹੜਾ ਵੀ ਇਸ ਜਗ ਦੇ ਵਿੱਚ ਹਿੱਸਾ ਪਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੀਰੋ ਕਹਿ ਕੇ ਸਤਿਕਾਰ ਕਰਨਗੇ ਤੇ ਜਿਹੜੇ ਪਿੱਛੇ ਬਹਿ ਕੇ ਇੱਕ ਦੂਜੇ ਨੂੰ ਕੋਸਦੇ ਰਹੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੇ ਰਹੇ ਤੇ ਫਿਰ ਸਮੇਂ ਨੇ ਕਦੀ ਮਾਫ ਨਹੀਂ ਕਰਨਾ ਸੋ ਆਓ ਬੇਸ਼ੱਕ ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਬੈਠੇ ਵੀ ਕੁੱਟਣ ਮਹਿਸੂਸ ਕਰਦੇ ਹੋਗੇ ਬੇਸ਼ੱਕ ਅੰਦੋਲਨਾਂ ਦੇ ਵਿੱਚ ਵੀ ਸਾਂਝੀਆਂ ਮੋਰਚਿਆਂ ਦੇ ਵਿੱਚ ਕੁੱਟਣ ਮਹਿਸੂਸ ਕਰਦੇ ਹੋਗੇ ਪਰ ਕੁੱਟਣ ਮਹਿਸੂਸ ਕਰਨ ਦਾ ਸਮਾਨੀ ਇਸ ਜਗ ਦੇ ਵਿੱਚ ਸਭ ਤੋਂ ਜ਼ਰੂਰੀ ਇਹ ਆ ਵੀ ਵੱਡਾ ਯੋਗਦਾਨ ਪਾ ਕੇ ਪਰੀਖਿਆ ਦੀ ਘੜੀ ਦੇ ਵਿੱਚੋਂ ਆਪਣੇ ਆਪ ਨੂੰ 100 ਦੇ 100% ਨੰਬਰ ਲੈ ਕੇ ਪਾਸ ਕਰਵਾ ਕੇ ਇਸ ਸੰਸਾਰ ਤੋਂ ਸੁਰੱਖਰੂ ਹੋ ਗਜਈਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹ ਕਹਿ ਸਕਣ ਕਿ ਸਾਡੇ ਵੱਡਿਆਂ-ਵਡੇਰਿਆਂ ਨੇ ਵਾਕਿਆ ਹੀ ਲੜਾਈ ਲੜੀ ਤੇ ਕਦੀ ਵੀ ਸਾਨੂੰ ਗੁਲਾਮ ਨਹੀਂ ਹੋਣ ਦਿੱਤਾ ਕਦੀ ਵੀ ਸਾਡੀ ਕਿਰਤ ਸਾਡੀ ਮਿਹਨਤ ਕਦੀ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਵਾਂ ਉਹ ਕਾਰਪੋਰੇਟਰਾਂ ਕੋਲੇ ਨਹੀਂ ਜਾਣ ਦਿੱਤੀਆਂ ਡਬਲਯੂਟੀਓ ਦੀਆਂ ਨੀਤੀਆਂ ਤਹਿਤ ਜ਼ਮੀਨ ਕੁਝ ਘਰਾਣਿਆਂ ਦੇ ਕੋਲ ਜਾਣ ਦੀ ਤਿਆਰੀ ਆ ਆਓ ਇਹਨੂੰ ਬਚਾ ਲਈਏ ਇੱਕ ਇਹ ਤੇ ਸੰਘਰਸ਼ ਦੇ ਬਲ ਬੁੱਤ ਦੇ ਸਾਰਾ ਕੁਝ ਬਚੂਗਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ